ਜਦੋਂ ਰੋਸ਼ਨੀਆਂ ਮੰਦ ਹੁੰਦੀਆਂ ਨੇ ਤੇ ਬੀਟ ਡ੍ਰੌਪ ਹੁੰਦੀ ਹੈ, ਇੱਕ ਸ਼ਖਸ ਸਟੇਜ ਤੇ ਆਉਂਦਾ ਹੈ, ਚਿਹਰਾ ਰੰਗਿਆ ਹੋਇਆ, ਜਿਵੇਂ ਜ਼ਿੰਦਾ ਕਲਾ ਦਾ ਟੁਕੜਾ। ਇਹ ਸਿਰਫ ਇੱਕ ਲੁੱਕ ਨਹੀਂ, ਇੱਕ ਸੁਨੇਹਾ ਹੈ। talwinder ਉਹ ਆਵਾਜ਼ ਹੈ ਜੋ ਪੰਜਾਬੀ ਸੰਗੀਤ ਦੀ ਪਹਿਚਾਣ ਬਦਲ ਰਹੀ ਹੈ। ਉਸ ਦਾ ਸਕਲ ਸਟਾਈਲ ਫੇਸ ਪੇਂਟ ਕਹਿੰਦਾ ਹੈ ਕਿ ਚਿਹਰਾ ਨਹੀਂ, ਸੰਗੀਤ ਬੋਲਣ ਦਿਓ। ਹਰ ਪਰਫਾਰਮੈਂਸ ਵਿੱਚ ਉਹ ਇੱਕ ਅਹਿਸਾਸ ਬਣ ਜਾਂਦਾ ਹੈ। ਪੰਜਾਬੀ ਰੂਹ ਨੂੰ ਗਲੋਬਲ ਸਾਊਂਡ ਨਾਲ ਜੋੜਦਾ ਹੋਇਆ talwinder ਨੂੰ ਸਿਰਫ ਤੁਸੀਂ ਦੇਖਦੇ ਨਹੀਂ, ਉਸ ਨੂੰ ਮਹਿਸੂਸ ਕਰਦੇ ਹੋ।
talwinder, ਜਿਸ ਦਾ ਅਸਲੀ ਨਾਂ ਤਲਵਿੰਦਰ ਸਿੰਘ ਸਿੱਧੂ ਹੈ, ਇੱਕ ਨਵੀਂ ਪੀੜ੍ਹੀ ਦਾ ਪੰਜਾਬੀ ਗਾਇਕ, ਲੇਖਕ ਤੇ ਮਿਊਜ਼ਿਕ ਪ੍ਰੋਡਿਊਸਰ ਹੈ, ਜਿਸ ਨੇ ਆਪਣੀ ਵਿਲੱਖਣ ਆਵਾਜ਼ ਤੇ ਅਨੋਖੇ ਸਟਾਈਲ ਨਾਲ ਦੁਨੀਆ ਭਰ 'ਚ ਪਹਿਚਾਣ ਬਣਾਈ। ਉਹਦਾ ਜਨਮ ਤੇਈ ਨਵੰਬਰ ਉੱਨੀ ਸੌ ਸਤਾਨਵੇਂ ਨੂੰ ਤਰਨਤਾਰਨ, ਅੰਮ੍ਰਿਤਸਰ ਨੇੜੇ ਇੱਕ ਜੱਟ ਸਿੱਧੂ ਪਰਿਵਾਰ 'ਚ ਹੋਇਆ। ਬਚਪਨ ਤੋਂ ਹੀ ਸੰਗੀਤ ਨਾਲ ਪਿਆਰ ਕਰਦਾ ਸੀ ਤੇ ਛੋਟੀ ਉਮਰ 'ਚ ਹੀ ਗਾਉਣਾ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਉਹ ਅਮਰੀਕਾ ਦੇ ਸੈਨ ਫਰਾਂਸਿਸਕੋ ਬੇ ਏਰੀਆ ਚਲਾ ਗਿਆ, ਜਿੱਥੇ ਉਸਨੇ ਮਿਊਜ਼ਿਕ ਪ੍ਰੋਡਕਸ਼ਨ ਸਿੱਖੀ, ਪਰ ਪੰਜਾਬੀਅਤ ਨਾਲ ਜੁੜਿਆ ਰਿਹਾ। talwinder ਦੀ ਸਭ ਤੋਂ ਵੱਡੀ ਪਹਿਚਾਣ ਉਸਦਾ ਫੇਸ ਪੇਂਟ ਤੇ ਮਾਸਕਡ ਪਰਸੋਨਾ ਹੈ। ਉਹ ਹਮੇਸ਼ਾ ਸਕਲ ਸਟਾਈਲ ਪੇਂਟ ਨਾਲ ਸਟੇਜ ਤੇ ਆਉਂਦਾ ਹੈ ਤਾਂ ਜੋ ਲੋਕ ਉਸਦੇ ਚਿਹਰੇ ਨਹੀਂ, ਸਿਰਫ ਉਸਦੇ ਸੰਗੀਤ ਨੂੰ ਜਾਣਨ। ਉਹ ਕਹਿੰਦਾ ਹੈ ਕਿ ਚਿਹਰਾ ਛੁਪਾਉਣ ਨਾਲ ਅਹੰਕਾਰ ਦੂਰ ਹੋ ਜਾਂਦਾ ਹੈ ਤੇ ਸਿਰਫ ਕਲਾ ਬੋਲਦੀ ਹੈ। ਉਸ ਦਾ ਸੰਗੀਤ ਪੰਜਾਬੀ ਬੋਲੀ ਦੇ ਨਾਲ R and B, hip hop, trap, lofi ਤੇ ਸਿੰਥ ਪੌਪ ਦਾ ਮਿਲਾਪ ਹੈ। ਉਹ ਗੁਰਦਾਸ ਮਾਨ ਤੇ ਨੁਸਰਤ ਫਤਿਹ ਅਲੀ ਖਾਨ ਤੋਂ ਪ੍ਰੇਰਨਾ ਲੈਂਦਾ ਹੈ, ਪਰ ਨਾਲ ਹੀ ਦਾ ਵੀਕਐਂਡ ਤੇ ਡਰੇਕ ਵਰਗੇ ਕਲਾਕਾਰਾਂ ਦਾ ਵੀ ਪ੍ਰਭਾਵ ਉਸ ਦੇ ਗੀਤਾਂ ਵਿੱਚ ਮਿਲਦਾ ਹੈ। talwinder ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਾਊਂਡਕਲਾਊਡ ਅਤੇ ਯੂਟਿਊਬ ਤੋਂ ਕੀਤੀ ਤੇ ਦੋ ਹਜ਼ਾਰ ਅਠਾਰਾਂ 'ਚ ਆਪਣੇ ਗਾਣੇ ਅਨਫੋਰਗੇਟੇਬਲ ਨਾਲ ਮਸ਼ਹੂਰ ਹੋਇਆ। ਇਸ ਤੋਂ ਬਾਅਦ ਉਸ ਦੇ ਹਿੱਟ ਗਾਣੇ ਖਿਆਲ ਸੱਠ ਮਿਲੀਅਨ ਪਲੱਸ ਸਟ੍ਰੀਮ, ਨਸ਼ਾ ਅਠਾਰਾਂ ਮਿਲੀਅਨ ਪਲੱਸ ਅਤੇ ਐਲਬਮ ਮਿਸਫਿਟ ਨੇ ਉਸ ਨੂੰ ਆਜ਼ਾਦ ਪੰਜਾਬੀ ਸੰਗੀਤ ਦਾ ਪ੍ਰਤੀਕ ਬਣਾ ਦਿੱਤਾ। ਦੋ ਹਜ਼ਾਰ ਪੱਚੀ ਵਿੱਚ ਉਸਨੇ ਹੈਲੋਵੀਨ ਟੂਰ ਕੀਤਾ, ਜਿਸ ਵਿੱਚ ਫੈਨਸ ਨੂੰ ਵੀ ਫੇਸ ਪੇਂਟ ਲਾ ਕੇ ਆਉਣ ਦੀ ਪ੍ਰੇਰਨਾ ਦਿੱਤੀ। ਉਸ ਦੀ ਆਵਾਜ਼ ਤੇ ਲਿਖਤਾਂ ਵਿੱਚ ਡੂੰਘੀ ਭਾਵਨਾ ਹੈ। ਉਹ ਕਹਿੰਦਾ ਹੈ ਕਿ ਪੰਜਾਬੀ ਗਾਣੇ ਉਸ ਦੇ ਲਈ ਸਿਰਫ ਭਾਸ਼ਾ ਨਹੀਂ, ਇੱਕ ਅਹਿਸਾਸ ਹਨ। ਉਸ ਨੂੰ ਸੌ ਮਿਲੀਅਨ ਤੋਂ ਵੱਧ ਸਟ੍ਰੀਮਜ਼ ਮਿਲ ਚੁੱਕੀਆਂ ਹਨ ਤੇ ਐਪਲ ਮਿਊਜ਼ਿਕ ਨੇ ਉਸ ਨੂੰ ਅਪ ਨੈਕਸਟ ਆਰਟਿਸਟ ਦੋ ਹਜ਼ਾਰ ਚੌਵੀ ਚੁਣਿਆ। ਰੋਲਿੰਗ ਸਟੋਨ ਇੰਡੀਆ ਨੇ ਵੀ ਉਸ ਨੂੰ ਕਵਰ ਸਟੋਰੀ ਵਿੱਚ ਦਰਸਾਇਆ। ਉਸ ਦੇ ਫੈਨ ਕਹਿੰਦੇ ਹਨ ਕਿ ਉਸ ਦਾ ਮਿਊਜ਼ਿਕ ਸੁਣ ਕੇ ਦਿਲ ਸ਼ਾਂਤ ਹੋ ਜਾਂਦਾ ਹੈ ਤੇ ਉਸ ਦਾ ਚਿਹਰਾ ਨਾ ਦਿਖਾਉਣ ਵਾਲਾ ਅੰਦਾਜ਼ ਉਸ ਦੀ ਕਲਾ ਨੂੰ ਹੋਰ ਖਾਸ ਬਣਾਉਂਦਾ ਹੈ। ਹਾਲਾਂਕਿ ਕੁਝ ਲੋਕ ਕਹਿੰਦੇ ਹਨ ਕਿ ਉਹਦਾ ਸਟਾਈਲ ਸ਼ਹਿਰੀ ਯੂਥ ਲਈ, ਪਰ ਹਕੀਕਤ ਇਹ ਹੈ ਕਿ talwinder ਨੇ ਪੰਜਾਬੀ ਮਿਊਜ਼ਿਕ ਨੂੰ ਗਲੋਬਲ ਪੱਧਰ ਤੇ ਨਵੀਂ ਪਛਾਣ ਦਿੱਤੀ ਹੈ। ਉਹ ਇੰਡੀਪੈਂਡੈਂਟ ਆਰਟਿਸਟ ਹੋਣ ਦੇ ਬਾਵਜੂਦ ਆਪਣਾ ਰਸਤਾ ਖੁਦ ਬਣਾਉਂਦਾ ਹੈ ਤੇ ਉਸਦਾ ਹਰ ਗਾਣਾ ਇੱਕ ਕਹਾਣੀ ਲੈ ਕੇ ਆਉਂਦਾ ਹੈ। ਉਸ ਦਾ ਸੁਨੇਹਾ ਸਾਫ਼ ਹੈ, ਆਪਣੀ ਆਵਾਜ਼ ਲੱਭੋ, ਭੀੜ ਦੀ ਨਹੀਂ ਸੁਣੋ। ਦੋ ਹਜ਼ਾਰ ਪੱਚੀ 'ਚ ਉਹ।